ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ ਦੋਸਤੋ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਤੇ ਪੂਰੀਆਂ ਟੌਪ ਟੌਪ ਦੀਆਂ ਚੰਗੀਆਂ ਝੋਟੀਆਂ ਮੱਝਾਂ ਤੁਹਾਨੂੰ ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਦਿਖਾਈਆਂ ਨੇ।
ਉਹ ਪੈ
ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਜਿਹੜੀਆਂ ਬਿਲਕੁਲ ਸੱਜਰ ਸੂਈਆਂ ਨੇ ਤੇ ਨਸਲ ਬਰੀਡ ਦੇ ਉੱਪਰ ਵੀ ਵੀਰ ਕੰਮ ਕਰਦਾ ਪਿਆ ਦੋਸਤੋ। ਮੱਝਾਂ ਵੈਸੇ ਘਰੇ ਵੀ ਵੀਰ ਨੇ ਕਾਫੀ ਚੰਗੀਆਂ ਰੱਖੀਆਂ ਨੀਲੀ ਰਾਵੀ ਦੀਆਂ, ਤੇ ਜਿਹੜੀਆਂ ਦੋਸਤੋ ਹੁਣ ਮੌਕੇ ਤੇ ਮੌਜੂਦ ਆ ਕੋਈ ਅਠਾਰਾਂ ਅਠਾਰਾਂ ਲੀਟਰ, ਉੱਨੀ ਉੱਨੀ ਲੀਟਰ ਮੱਝਾਂ ਦੇ ਥੱਲੇ ਦੁੱਧ ਹਾਜ਼ਰ ਮੌਜੂਦ ਆ। ਨੀਲੀ ਦੀਆਂ ਜਿਹੜੀਆਂ ਮੱਝਾਂ ਵੀਰ ਕੋਲ ਦੋ ਨੇ, ਇਹਨਾਂ ਦੀ ਜਲਦੀ ਵੈਸੇ ਆਪਾਂ ਲਾਈਵ ਮਿਲਕਿੰਗ ਵੀ ਕਰਵਾਵਾਂਗੇ ਦੋਸਤੋ ਚੈਨਲ ਦੇ ਉੱਪਰ। ਸੋ ਚੰਗੀ ਮਿਲਕਿੰਗ ਵਾਲੀਆਂ ਜਿਹੜੀਆਂ ਮੱਝਾਂ ਵੀਰ ਹੋਣਾਂ ਦੇ ਕੋਲ ਅੱਜ ਮੌਜੂਦ ਨੇ, ਠੀਕ ਆ ਜੀ। ਸੋ ਇਹ ਸੇਲ ਦੇ ਲਈ ਅਵੇਲੇਬਲ ਨੇ ਚਾਹੇ ਨਹੀਂ, ਉਹ ਪੂਰੀ ਡਿਟੇਲ ਆਪਾਂ ਇਸ ਵੀਡੀਓ ਦੇ ਵਿੱਚ, ਠੀਕ ਆ, ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਜਿਹੜੀਆਂ ਮੇਨ ਦੋ ਮੱਝਾਂ ਵਿਕਾਊ ਆ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਤੇ ਵਿੱਚੇ ਆਪਾਂ ਵੀਡੀਓ ਤੇ ਧਾਰਾਂ ਧੂਰਾਂ ਮਾਰ ਕੇ ਤਸੱਲੀ ਵੀ ਕਰਵਾ ਦਿੰਦੇ ਹੁੰਦੇ ਆ ਜਿਹੜਾ ਪਸ਼ੂ ਸੋਇਆ ਸਵਾਇਆ, ਠੀਕ ਆ ਜੀ। ਆਓ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਇੰਦਰਜੀਤ ਸਿੰਘ ਦੇ ਕੋਲ, ਪੁੱਛਦੇ ਹਾਂ ਕੀ ਡਿਟੇਲ ਹੈ ਅੱਜ ਇਹਨਾਂ ਝੋਟੀਆਂ ਦੀ, ਕੀ ਵੇਰਵਾ ਹੈ ਜੀ ਅੱਜ ਇਹਨਾਂ ਪਸ਼ੂਆਂ ਦਾ। ਸਭ ਤੋਂ ਪਹਿਲਾਂ ਵੀਰ ਇੰਦਰਜੀਤ ਸਿੰਘ, ਸਤਿ ਸ੍ਰੀ ਅਕਾਲ।
ਮਤਲਬ ਸਤਿ ਸ਼੍ਰੀ ਅਕਾਲ ਰਾਜ ਵੀਰੇ, ਕੀ ਹਾਲ ਜੀ?
ਠੀਕ ਹੈ ਵੀਰੇ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਅੱਛਾ ਵੀਰ ਇੰਦਰਜੀਤ, ਇੱਕ ਤਾਂ ਆਪਣੇ ਕੋਲ ਜਿਹੜੀਆਂ ਦੋ ਝੋਟੀਆਂ ਇਹ ਵਿਕਾਊ ਆ ਜਿਹੜੀਆਂ ਸੱਜਰ ਤਾਜ਼ੀਆਂ ਸੂਈਆਂ ਨੇ।
ਹਾਂਜੀ
ਅੱਛਾ ਇੰਦਰਜੀਤ ਵੀਰ, ਜਿਹੜੀਆਂ ਨੀਲੀ ਦੀਆਂ ਆਪਣੇ ਕੋਲ ਦੋ ਮੱਝਾਂ ਨੇ, ਉਹ ਵੈਸੇ ਆਪਾਂ ਨਸਲ ਬਰੀਡ ਦੇ ਉੱਪਰ ਕੰਮ ਕਰਨ ਲਈ ਰੱਖੀਆਂ ਜਾਂ ਉਹ ਵੀ ਸੇਲ ਦੇ ਲਈ ਅਵੇਲੇਬਲ ਨੇ?
ਹਾਂਜੀ ਹਾਂਜੀ। ਨਹੀਂ ਵੀਰ ਜੀ, ਉਹ ਬਰੀਡ ਦੇ ਕੰਮ ਕਰਾਂਗੇ। ਇਹਦਾ ਵੀਰ ਜੀ ਰਿਕਾਰਡ ਹੋਇਆ ਪਿਛਲੇ ਸੂਏ ਦਾ ਦੁੱਧ ਚੌਵੀ ਲੀਟਰ ਤੇ ਤਿੰਨ ਸੌ ਗ੍ਰਾਮ, ਸਰਕਾਰੀ ਰਿਕਾਰਡ ਇਹਦਾ ਸਰਟੀਫਿਕੇਟ ਆਪਣੇ ਕੋਲ ਆ।
ਸਰਕਾਰੀ ਰਿਕਾਰਡ ਇਹਦਾ? ਠੀਕ ਹੈ ਜੀ,
ਤੇ ਆਪਾਂ ਲਾਈਵ ਮਿਲਕਿੰਗ ਦੋਵਾਂ ਦੀ ਕਰਵਾਉਣੀ, ਉਹਦਾ ਵੀਹ ਕਿਲੋ ਆ ਤੇ ਇਹਦਾ ਚੌਵੀ ਤਿੰਨ ਸੌ ਆ ਵਾ।
ਠੀਕ ਹੈ ਜੀ,
ਹਾਂ, ਔਰ ਜਦੋਂ ਪੀਕ ਲੈਵਲ ਫੜ ਲਿਆ ਨਾ ਵੀਹ ਵੀਹ ਪੱਚੀ ਪੱਚੀ ਦਿਨਾਂ ਦੇ ਨੇ, ਉਦੋਂ ਕਰਵਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਕਹਿਣ ਦੀ ਗੱਲ ਨਹੀਂ, ਕਰਵਾਵਾਂਗੇ ਆਪਾਂ। ਕਈ ਕਹਿ ਦਿੰਦੇ ਕਰਵਾਉਂਦੇ ਨੇ, ਮੁੜ ਕੇ ਆਪਾਂ ਕਰਵਾਵਾਂਗੇ।
ਲਓ ਦੋਸਤੋ, ਲਾਸਟ ਲੈਕਟੇਸ਼ਨ ਦੇ ਵਿੱਚ ਪਿਛਲੇ ਸੂਬਿਆਂ ਦਾ ਜਿਹੜਾ ਚੌਵੀ ਲੀਟਰ ਮਿਲਕ ਰਿਕਾਰਡ ਆ, ਸਰਕਾਰੀ ਰਿਕਾਰਡ ਦਰਜ ਆ ਮੱਝ ਦਾ ਚੌਵੀ ਲੀਟਰ, ਠੀਕ ਹੈ ਜੀ, ਪਲੱਸ ਉਹਦੀ ਮਿਲਕਿੰਗ, ਲਾਈਵ ਮਿਲਕਿੰਗ ਵੀ ਆਪਾਂ ਕਰਵਾਵਾਂਗੇ ਚੈਨਲ ਤੇ। ਇੱਕ ਅਠਾਰਾਂ ਲੀਟਰ ਹੁਣ ਅਠਾਰਾਂ ਪਲੱਸ ਚੱਲ ਰਹੀ ਆ, ਉਹਦੀ ਲਾਈਵ ਮਿਲਕਿੰਗ ਵੀ ਕਰਵਾਵਾਂਗੇ। ਇੱਕੋ ਟਾਈਮ ਤਾਂ ਦੋਨਾਂ ਨੂੰ ਖਾਲੀ ਕਰਕੇ ਦੋਸਤੋ ਲਾਈਵ ਮਿਲਕਿੰਗ ਕਰਵਾਈ ਜਾਊਗੀ। ਤੇ ਇੰਦਰਜੀਤ ਵੀਰ, ਜਿਹੜੀਆਂ ਆਪਣੇ ਕੋਲ ਦੋ ਝੋਟੀਆਂ ਵਿਕਾਊ ਆ, ਤੇ ਇਹ ਜੇਕਰ ਆਪਾਂ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੋਂ, ਇੱਥੋਂ ਸਟਾਰਟ ਕਰ ਲੈਂਦੇ ਆ।
ਹਾਂਜੀ,
ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਰਾਜ ਵੀਰੇ ਪਹਿਲਾ ਸੂਆ ਸੂਈ ਜੇ, ਇਹਨੂੰ ਅੱਜ ਛੇ ਦਿਨ ਹੋ ਗਏ ਜੇ ਸੂਈ ਨੂੰ।
ਹਾਂਜੀ, ਠੀਕ ਹੈ ਜੀ,
ਹਾਂ, ਬੋਲਿਓ ਸਾਫ਼ ਹੋ ਗਈ ਆ ਤੇ ਕੋਈ ਦਸ ਗਿਆਰਾਂ ਲੀਟਰ ਦੁੱਧ ਤੋਂ ਮਤਲਬ ਸਾਫ਼ ਹੋਈ ਚੱਲੀ ਆ ਇਹ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਬੋਲ ਤੋਂ ਸਾਫ਼ ਹੋ ਗਈ ਆ ਤੇ ਦਸ ਗਿਆਰਾਂ ਲੀਟਰ ਸ਼ੁਰੂਆਤੀ ਦੌਰ ਦੇ ਵਿੱਚ, ਸ਼ੁਰੂਆਤੀ ਟਾਈਮ ਦੇ ਵਿੱਚ ਦਸ ਗਿਆਰਾਂ ਲੀਟਰ ਹੁਣ ਇਹਦੇ ਥੱਲੇ ਹਾਜ਼ਰ ਆ ਝੋਟੀ ਥੱਲੇ। ਝੋਟੀ ਹੈ ਦੂਜਣੇ ਆ, ਪਹਿਲਾ ਸੂਆ।
ਪਹਿਲਣ ਪਹਿਲਣ ਵੀਰੇ। ਹਾਂ, ਦੇਖੋ ਐਚ ਐਫ ਗਾਂ ਵਰਗੀ ਆ।
ਲਓ ਜੀ, ਠੀਕ ਆ ਜੀ। ਹਵਾਨਾ ਲੇਵਾ ਦੋਸਤੋ ਵੇਖੋ, ਠੀਕ ਆ ਜੀ, ਬਿਲਕੁਲ ਚੌਰਸ ਲੇਵਾ ਹੈ ਮੁੱਢ ਤੋਂ, ਤੇ ਥਣ ਥੁਣ ਬਹੁਤ ਵਧੀਆ, ਠੀਕ ਆ ਜੀ। ਹੱਥੀ ਚੁਆਈ ਦਾ ਥਣ, ਮੁੱਠੀ ਥਣ।
ਤੇ ਅੱਜ ਦਿਨ ਕਿੰਨੇ ਇੰਦਰਜੀਤ ਹੋਏ ਦੱਸਿਆ ਸੀ?
ਇਹਨੂੰ ਅੱਜ ਵਿੱਚ ਛੇਵਾਂ ਦੇਣੇ ਆ।
ਛੇਵਾਂ ਦਿਨ।
ਹਾਂ, ਕੋਈ ਬੋਲਾ ਮੰਨ ਲੈ, ਦੁੱਧ ਮੰਨ ਲੈ, ਤੇ ਦਸ ਗਿਆਰਾਂ ਕਿਲੋ ਯਾਨੀ ਕਿ ਖੁੱਲਾ ਹੈ।
ਠੀਕ ਹੈ ਜੀ,
ਚੌਦਾਂ ਕਿਲੋ ਦੁੱਧ ਰਾਜ ਵੀਰੇ ਮੱਝ ਭਰ ਦੇਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮਗਰ ਹੈ ਕੱਟੀ, ਮਗਰ ਦੋਨਾਂ ਦੇ ਕੱਟੀਆਂ।
ਕੱਟੀਆਂ ਹੀ ਦੋਨੇ ਮਗਰ, ਕੱਟੀਆਂ ਹੀ ਆ, ਕੱਟੀਆਂ ਹੀ ਆ ਦੋਨਾਂ ਮਗਰ।
ਠੀਕ ਹੈ ਜੀ। ਤਾਂ ਦੋਸਤੋ ਮਗਰ ਦੋਨਾਂ ਦੇ ਕੱਟੀਆਂ ਨੇ, ਠੀਕ ਆ।
ਹਾਂਜੀ।
ਤੇ ਪਹਿਲਾਂ ਝੋਟੀ ਸੂਈ ਆ, ਬਾਕੀ ਥਣ ਲੇਵੇ ਵੱਲੋਂ ਦੋਸਤੋ ਪੂਰੀ ਖਬਰਦਾਰ ਆ। ਸੋ ਜਦੋਂ ਆਪਾਂ ਤੋੜ ਕੇ ਤੁਹਾਨੂੰ ਦਿਖਾਈ ਵਧੇਰੇ ਸਮਝ ਗੱਲਬਾਤ ਆ ਜਾਊਗੀ। ਤੇ ਚਵਾਈ ਜਿਹੜੀ ਆ ਤੁਸੀਂ ਨਾਲ ਦੀ ਨਾਲ ਹੀ ਇਹਨਾਂ ਝੋਟੀਆਂ ਦੀ ਦੇਖ ਲਓਗੇ, ਠੀਕ ਆ ਜੀ। ਸੋ ਜਿੰਨੀ ਵੀ ਹੋ ਸਕੀ ਆਪਾਂ ਚਵਾਈ ਨਾਲ ਦੀ ਨਾਲ ਤੁਹਾਨੂੰ ਕਰਕੇ ਦਿਖਾ ਦਿੰਨੇ ਆ। ਤੇ ਲਿਆ ਇੰਦਰਜੀਤ ਵੀਰ ਇੱਕ ਵਾਰੀ ਖੋਲ ਕੇ ਮਾੜਾ ਸਾਹਮਣੇ ਪੇਸ਼ ਕਰੀਏ, ਤੋਰੀਏ ਇੱਧਰ ਨੂੰ, ਠੀਕ ਆ। ਸੋ ਝੋਟੀਆਂ ਚੰਗੀਆਂ ਨੇ ਭਰਾਵੋ, ਪਹਿਲਾਂ ਵੀ ਆਪਾਂ ਕਾਫੀ ਪਸ਼ੂ ਜਿੱਦਾਂ ਦਿਖਾਏ ਆ ਤੁਹਾਨੂੰ ਇਸ ਘਰੋਂ, ਠੀਕ ਆ। ਤੇ ਪਸ਼ੂ ਦੁੱਧ ਵਾਲੇ ਖਾਸ ਤੌਰ ਤੇ ਹੁੰਦੇ ਆ। ਆਹ ਕਰੋ ਚੈੱਕ ਜੀ। ਸੋ ਪਹਿਲਣ ਝੋਟੀ ਮਗਰ ਵੀ ਕੱਟੀ ਆ ਤੇ ਦਸ ਗਿਆਰਾਂ ਲੀਟਰ ਤੋਂ ਜਿਹੜੀ ਹੁਣ ਸਟਾਰਟਿੰਗ ਹੋਈ ਆ।
ਨਹੀਂ ਆਉਂਦੀ, ਨਹੀਂ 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 ਆਉਂਦੀ, ਨਹੀਂ ਆਉਂਦੀ, ਨਹੀਂ।
ਲਓ ਵੀ ਦੋਸਤੋ, ਠੀਕ ਆ ਜੀ।
ਲਾ ਕੇ ਵਿਖਾ ਦੇਣੀ ਵੀਰੇ ਪੂਰੀ ਇਹ ਖਬਰਦਾਰ, ਇੰਨੀ ਕੁ ਲੱਸੀ ਮਾੜੀ ਫੁਲਕਾਰੀ ਪਾਈ ਕਰਕੇ ਆ।
ਲਓ ਜੀ, ਹਾਂ
ਝੋਟੀ 'ਚ ਕੋਈ ਸ਼ੱਕ ਨਹੀਂ ਹੈਗਾ ਕਿਸੇ ਕਿਸਮ ਦਾ ਵੀ।
ਉਹ ਦੋਸਤੋ ਬਹੁਤ ਪਿਆਰੀ ਆ ਹਵਾਨੇ ਲੇਵੇ ਦੀ ਜੇਕਰ ਆਪਾਂ ਕੁਆਲਿਟੀ ਦੇਖੀਏ ਬਹੁਤ, ਠੀਕ ਆ ਜੀ। ਸਵਾਦੀ ਆਰਡਰ, ਬਹੁਤ ਸਵਾਦੀ ਥਣ ਲੱਗਾ ਕਰਮ ਵਾਲੀ ਨੂੰ। ਤੇ ਦਸ ਗਿਆਰਾਂ ਲੀਟਰ ਦੀ ਜਿੱਦਾਂ ਦੱਸਿਆ, ਬਾਕੀ ਚੰਗਾ ਮਿਲਕ ਚਵਾ ਦੂਗੀ, ਠੀਕ ਆ। ਸੋ ਇਹੋ ਜਿਹਾ ਪਸ਼ੂ ਕਸਮੇ ਲੇਵੇ ਤੇ ਟੈਟ ਲੇਵੇ ਦੇ ਵਿੱਚ ਝੋਟੀ ਆ, ਚੰਗਾ ਦੁੱਧ ਚਵਾ ਦੂਗੀ। ਤੇ ਇੰਦਰਜੀਤ ਪਹਿਲਣ ਝੋਟੀ ਆ, ਥੋੜਾ ਕਿਸੇ ਪਾਸੇ ਜੇਕਰ ਪਸ਼ੂ ਪਹਿਲਣ ਝੋਟੀਆਂ ਕਈਆਂ ਵੀਰ ਦੇ ਮਨਾਂ ਵਿੱਚ ਡਾਊਟ ਹੁੰਦਾ ਵੀ ਬੱਚਾ ਬੁੱਚਾ ਨਹੀਂ ਚੱਲਦੀਆਂ ਕਈ ਵਾਰ, ਮਿੱਠੀ ਇਸੇ ਤਰ੍ਹਾਂ ਬੱਚਾ ਬੁੱਚਾ ਛੱਡ ਕੇ ਮਿਲ।
ਮੈਂ ਕਹਿੰਦਾ ਰਾਜ ਵੀਰੇ ਸਵਾਲ ਨਹੀਂ ਪੈਦਾ ਹੁੰਦਾ ਤੇ ਬੱਚੇ ਤੋਂ ਬਿਨਾਂ ਤਾਂ ਉੱਥੋਂ ਤੀਕ ਨਹੀਂ ਜਾਂਦੀ ਇਹਦੇ।
ਹਾਂ
ਬਹੁਤ ਜ਼ਿਆਦੀ ਚੰਗੀ ਚੁਆਈ ਵੀ ਫਿਰ ਬਹੁਤ ਜ਼ਿਆਦੀ ਚੰਗੀ ਲੱਗੀ ਇਹਨੂੰ।
ਠੀਕ ਹੈ ਜੀ।
ਹਾਂ, ਪੋਲੀ ਕੋਈ ਭੂਰ ਨਹੀਂ ਛੱਟਾਣੀ।
ਤੇ ਕੀ ਮੁੱਲ ਕਰਦੇ ਇੰਦਰਜੀਤ ਇਹਦਾ?
ਮੁੱਲ ਵੀਰ ਜੀ ਹੁਣ ਤਾਂ ਚਲੋ ਆਪਾਂ ਕਿੰਨੇ ਬਾਜ਼ਾਰ ਦਾ ਫਰਕ ਪਿਆ ਐਵੇਂ ਆਪਾਂ ਆਖੀ ਚੱਲੀਏ।
ਹਾਂ
ਅੱਗੇ ਝੋਟੀਆਂ ਇਹੋ ਜਿਹੀਆਂ ਇੱਕ ਤੀਹ ਪੈਂਤੀ ਡੇਢ ਦੀਆਂ ਵਿਕਦੀਆਂ ਸੀ।
ਹਾਂਜੀ,
ਹੁਣ ਡਿਮਾਂਡ ਜੋ ਮਰਜ਼ੀ ਕਰ ਲਓ, ਡਿਮਾਂਡ ਸਵਾ ਦੇ ਵਿੱਚੋਂ ਮਾਨਤਾਨ ਕਰਦਾ, ਖੁੱਲੇ ਮਾਨਤਾਨ ਕਰਦਾ।
ਸਵਾ ਚੋਂ।
ਹਾਂ, ਇੱਕ ਵੀਹ ਦੀ ਝੋਟੀ ਦੇ ਦਾਂਗਾ, ਮਾਨਤਾਨ ਦੋ ਹਜ਼ਾਰ ਦਾ ਕਰਕੇ ਇੱਕ ਅਠਾਰਾਂ ਦੀ ਝੋਟੀ ਦੇ ਦਾਂਗਾ ਜੱਸ ਨੂੰ।
ਠੀਕ ਹੈ ਜੀ।
ਹਾਂ, ਬਾਕੀ ਝੋਟੀ 'ਚ ਵੇਖ ਲਓ ਕਿ ਜੇ ਕੋਈ ਸ਼ੱਕ ਕਿਸੇ ਕਿਸਮ ਦਾ ਦੇ,
ਹਾਂ ਲਓ ਜੀ। ਤੇ ਜਿਹੜਾ ਹੁਣ ਬਿਲਕੁਲ ਐ ਮੌਜੂਦਾ ਆਪਾਂ ਗਿਆਰਾਂ ਲੀਟਰ ਚੋਣਾ।
ਪੱਕੇ ਲੇਵੇ ਦੀ ਆ। ਗਿਆਰਾਂ ਗਿਆਰਾਂ ਕਿਲੋ, ਮਤਲਬ ਗਿਆਰਾਂ ਕਿਲੋ ਬੋਲਾ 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 ਗਿਣਿਆ ਜਾਣਾ ਛੇ ਦਿਨਾਂ ਦਾ, ਅੱਜ ਕੱਚਾ ਬੋਲਾ ਗਿਣਿਆ ਜਾਣਾ।
ਹੂੰ ਲਓ ਜੀ, ਕੱਚਾ ਬੋਲਾ ਦੋਸਤੋ ਮੰਨ ਲਿਓ, ਠੀਕ ਆ ਜੀ।
ਚਲੋ ਆਪਾਂ ਤਾਂ ਨੇ ਦੁੱਧ ਗਿੱਲੇ ਬੋਲਾ ਗਿੱਲੇ। ਹਾਂ,
ਗਿਆਰਾਂ ਲੀਟਰ ਤੋਂ ਸ਼ੁਰੂਆਤ ਕੀਤੀ ਆ ਤੇ ਜਲਦੀ ਦੋਸਤੋ ਪੂਰੇ ਪੀਕ ਤੇ ਆ ਗਈ ਕਰਮ ਵਾਲੀ, ਦੁੱਧ ਚੰਗਾ ਚਵਾਊਗੀ।
ਚੌਦਾਂ ਲੀਟਰ ਦੁੱਧ ਦੇ ਦੇਗੀ
ਸਵਾ ਦੇ ਵਿੱਚੋਂ ਇੱਕ ਵੀਹ ਦੇ ਵਿੱਚੋਂ ਵੀ ਛੋਟ ਛਾਪਾ ਮਾਨਤਾਨ ਹੋ ਜਾਊਗਾ। ਸੋ ਚੰਗੀ ਦਿੱਖ ਦੁੱਖ ਬੜੀ ਪਿਆਰੀ ਆ, ਸਿੰਗੀ ਸੁੰਗੀ ਬਹੁਤ ਵਧੀਆ, ਚੰਗੀ ਫੇਸ ਕੁਆਲਿਟੀ, ਸੋਹਣਾ ਪਿੱਠ ਪੂੜਾ, ਮਗਰ ਵੀ ਕੱਟੀ ਆ।
ਕੱਟੀ ਮਗਰ।
ਆ ਝੋਟੀਆਂ ਜਿਹੜੀਆਂ ਆਪਾਂ ਦੋਨੋਂ ਦਿਖਾ ਦੇਣੀਆਂ, ਦੋ ਮਗਰ ਕੱਟੀਆਂ, ਠੀਕ ਆ। ਤੇ ਸੈਕਿੰਡ ਨੰਬਰ ਤੇ ਇੰਦਰਜੀਤ, ਆਪਣੇ ਕੋਲ ਜਿਹੜੀ ਇਹ ਮੱਝ ਖੜੀ ਵੀਰ?
ਇਹ ਰਾਜ ਵੀਰੇ ਦੂਜਾ ਸੂਆ ਸੂਈ ਆ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ ਹੋਊ ਤੇਰਾਂ ਚੌਦਾਂ ਹੀ, ਆਪਾਂ ਬਾਰਾਂ ਦੀ ਗਰੰਟੀ ਦਾਂਗੇ। ਤੇ ਮੈਲਾ ਮਾਰਨ ਦੇ ਹੀ ਆਏ, ਇਹਨੂੰ ਕੋਈ ਬਾਰਾਂ ਗਿਆਰਾਂ ਬਾਰਾਂ ਦਿਨ ਜਾਨੀ ਕਿ ਸੂਈ ਨੂੰ ਹੋ ਗਏ ਆ।
ਠੀਕ ਹੈ ਜੀ।
ਲੋਹੀ ਆਪ ਤੇ ਲੋਹੀ ਕੱਟੀ ਮਗਰ।
ਲਓ ਦੋਸਤੋ, ਮਗਰ ਲੋਹੀ ਕੱਟੀ ਹੈ ਦੋਸਤੋ, ਆਪ ਵੀ ਲੋਹੀ ਦੇ ਵਿੱਚ ਹੀ ਆ। ਦੂਜਾ ਸੂਆ, ਠੀਕ ਹੈ ਜੀ। ਤੇ ਬਾਰਾਂ ਕੁ ਲੀਟਰ ਹੁਣ ਹੁਣ ਬਾਰਾਂ ਕੁ ਲੀਟਰ ਤਿਆਰ ਆ।
ਬਾਰਾਂ ਦੀ ਕੋਈ ਧਾਰ ਨਾ ਮਾਰੇ ਰਾਜ ਵੀਰੇ।
ਠੀਕ ਹੈ ਜੀ।
ਹਾਂ,
ਸੋ ਬਾਰਾਂ ਲੀਟਰ ਜਿਹੜਾ ਹੁਣ ਦੋਸਤੋ ਮੌਕੇ ਤੇ ਹਾਜ਼ਰ ਆ। ਤੇ ਬਾਕੀ ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਆਹ ਦੇਖੋ, ਮਗਰ ਵੀ ਕੱਟੀ ਆ, ਲੋਹੀ ਬਰੀਡ ਦੇ ਵਿੱਚ ਆ। ਬਾਕੀ ਇੰਦਰਜੀਤ, ਚੋਣ ਚਾਣ ਵੀਰ ਕਿੱਦਾਂ, ਪੋਲੀ ਬਿਲਕੁਲ?
ਬਹੁਤ ਹੀ ਜ਼ਿਆਦੀ ਵੀਰੇ ਚੋਣ, ਬਹੁਤ ਜ਼ਿਆਦੀ, ਉਂਗਲ ਉਂਗਲ ਮੋਟੀ ਜਿੰਨੀ ਧਾਰ ਇਹਦੀਆਂ ਹਨ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਵੈਸੇ ਆਪਾਂ ਦੋ ਮੱਝਾਂ ਦੀ ਜਿਹੜੀ ਚਵਾਈ ਹੈ ਤੁਹਾਨੂੰ ਥੋੜੀ ਥੋੜੀ ਜਿੰਨੀ ਵੀ ਹੋ ਸਕਦੀ ਹੈ ਵਿੱਚੇ ਕਰਕੇ ਦਿਖਾਈ ਜਾਂਦੇ ਪਏ ਆ, ਵੀ ਦੂਰ ਨੇੜੇ ਜਿਹੜੇ ਵੀਰ ਨਹੀਂ ਵਿਜ਼ਿਟ ਕਰ ਸਕਦੇ ਉਹਨਾਂ ਲਈ ਖਾਸ ਤੌਰ ਤੇ ਆ। ਜਿਹੜੇ ਵੀਰ ਕੀ ਪਹੁੰਚ ਕਰ ਸਕਦੇ ਆ ਨੇੜੇ ਪਾਸੇ ਵਾਲੇ, ਉਹ ਤੁਸੀਂ ਇੱਕ ਟਾਈਮ ਨਹੀਂ, ਦੋ ਟਾਈਮ ਨਹੀਂ, ਭਾਵੇਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ, ਠੀਕ ਹੈ ਜੀ। ਤੇ ਕੱਦ ਕੁੱਦ ਇਸ ਮੱਝ ਦਾ ਵੀ ਚੰਗਾ ਵੀ ਮੀਡੀਅਮ ਤੋਂ ਜਿਹੜੀ ਥੋੜੀ ਜਿਹੀ ਪਲੱਸ ਹਾਈਟ ਆਪਾਂ ਕਹਿ ਸਕਦੇ, ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਹੀ ਆ। ਲਿਓ ਜੀ,
ਅੱਛਾ ਪੁੱਤ, ਉਹਨੇ ਲਾ ਦਿੰਨੇ ਆ ਫੁਲਕਾਰੀ ਲਾ ਕੇ ਵਿਖਾਉਣੀ।
ਆਹ ਦੇਖੋ,
ਵੇਖੋ ਮੱਝ
ਲਓ ਜੀ। ਸੋ ਗੁੰਦੀ ਪਈ ਹੈ ਦੋਸਤੋ, ਰਾਜੀ ਤੇ ਫੁੱਲ ਵਜਨ ਵਾਲੀ ਹੈ, ਠੀਕ ਹੈ ਜੀ। ਵਜਨ ਵਜੂਦ ਤੁਸੀਂ ਆ ਵੇਖ ਕੇ ਚੈੱਕ ਕਰੋ, ਪੂਰੀ ਸੰਭੀ ਸੁੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ। ਸੋ ਬਿਲਕੁਲ ਗੋਲ, ਆਪਾਂ ਨਾਰਮਲੀ ਗੱਲ ਕਰਦੇ ਵੀ ਬਿਲਕੁਲ ਗੋਲ ਸਰਾਣੇ ਵਰਗੀ ਆ ਕਰਮਾਂ ਵਾਲੀ, ਠੀਕ ਆ। ਆਹ ਦੇਖੋ, ਸੋ ਚੰਗੀ ਸੇਵਾ ਤੇ ਲਹੂ ਪਿੱਤ ਵਾਲੇ ਪਸ਼ੂ ਨੇ ਦੋਸਤੋ। ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਦੁੱਧ ਦੀ ਚੰਗੀ ਕਾਰਗੁਜ਼ਾਰੀ ਕਰਨੀ ਹੁੰਦੀ ਹੈ, ਵੀ ਲਹੂ ਪਿੱਤ ਵਾਲੇ ਪਸ਼ੂ ਨੇ ਹੀ ਦੁੱਧ ਕੱਢਣਾ ਹੁੰਦਾ। ਸੋ ਲਸੇਰੇ ਕਈ ਵਾਰ ਲਿੱਸੇ ਫਿੱਕੇ ਪਸ਼ੂ ਉਹਨਾਂ ਦੁੱਧ ਨਹੀਂ ਕੱਢ ਪਾਉਂਦੇ ਕਿ ਵੈਸੇ ਰਾਜੀ ਪਸ਼ੂ ਹੋਵੇ ਤੇ ਉਮੀਦ ਚੰਗੀ ਕੀਤੀ ਜਾਂਦੀ ਹੈ ਵੀ ਦੁੱਧ ਸੋਹਣਾ ਚਵਾ ਦੂਗੀ, ਠੀਕ ਆ। ਤੇ ਵੈਸੇ ਹੁਣ ਵੀ ਜਿਹੜਾ ਮੌਜੂਦਾ ਟਾਈਮ ਦਸ ਬਾਰਾਂ ਗਿਆਰਾਂ ਬਾਰਾਂ ਬਾਰਾਂ ਲੀਟਰ ਤੋਂ ਪਲੱਸ ਬਾਰਾਂ ਲੀਟਰ।
ਬਾਰਾਂ ਤੋਂ ਰਾਜ ਵੀਰੇ ਉੱਤੇ ਹੀ ਹੋਊਗਾ, ਥੱਲੇ ਨਹੀਂ ਨਿਕਲਦਾ। ਦੁੱਧ ਇੱਥੇ ਚੌਦਾਂ ਕਿਲੋ ਹੀ ਨੇ ਮੱਝ ਨੇ, ਝੋਟੀ ਨੇ ਜੀ ਨਹੀਂ ਲਾ ਸਾਂਭੀ ਬੇਬਹਾਰਾ ਕਿਸੇ ਨੇ, ਸਾਂਭਣ ਲੋ ਕੋਈ ਸ਼ੱਕ ਨਹੀਂ ਛੱਡਿਆ।
ਠੀਕ ਹੈ। ਹਾਂ ਹਾਂ
ਬਿੰਦੀਆਂ ਵਾਲਾ ਲੇਵਾ ਵੇਖੋ ਕਿੱਡਾ ਮੁੱਢ ਚੌੜਾ ਥੱਲੇ। ਹਾਂ ਵੇਖੋ ਕਿੱਥੋਂ ਸਟਾਰਟ ਹੁੰਦਾ ਕਿੱਥੇ ਨੂੰ ਜਾਂਦਾ।
ਹਾਂ
ਚਾਰ ਤੇ ਪਾਲੀ ਉਹਨਾਂ ਸ਼ੌਂਕ ਨਾਲ, ਕੋਈ ਸ਼ੱਕ ਨਹੀਂ ਆ ਝੋਟੀ ਤੇ।
ਲਓ ਦੋਸਤੋ, ਠੀਕ ਆ। ਪੂਰੀ ਚੌੜੇ ਪਿੱਠ ਪੁੜੇ ਵਾਲੇ ਪਾਸੇ ਪੂਰਾ ਚੌੜਾ ਚਗਾਠਾ ਕਰਮ ਵਾਲੀ ਦਾ, ਤੇ ਲੰਬੀ ਲੰਬੀ ਬੇਹੱਦ ਜਿਹੜੀ ਦੋਸਤੋ ਲੰਮੀ ਆ, ਵੀ ਲੰਬੀ ਲੰਬੀ ਵੀ ਕਾਫੀ ਜ਼ਿਆਦੀ।
ਸਿਰਫ ਆਹੀ ਜੇ ਪੂਛ ਵੇਖੋ।
ਹਾਂ ਠੀਕ ਆ। ਇੰਦਰਜੀਤ, ਇਹਦੀ ਡਿਮਾਂਡ ਕੀ ਰਹੂਗੀ ਵੀਰ?
ਮੰਗਣ ਨੂੰ ਤਾਂ ਭਾਵੇਂ ਡੇਢ ਮੰਗ ਲਈ, ਜਿੱਡੀ ਮੱਝ ਹੱਕ ਵੀ ਰੱਖਦੀ ਰਾਜ ਵੀਰੇ ਡੇਢ ਦਾ, ਪਰ ਆਪਾਂ ਮੰਗਣੇ ਨਹੀਂਗੇ।
ਹਾਂ, ਆਪਾਂ ਬਿਲਕੁਲ ਜਾਇਜ਼ ਦੇਣੀ ਆ, ਡੇਢ ਸਵਾ ਸਵਾ ਦੇ ਵਿੱਚੋਂ,
ਸੇਮ ਰੇਟ ਹੀ ਵੀਰੇ ਦੋਵੇਂ ਦੇ ਦਾਂਗੇ, ਸਵਾ ਤੋਂ ਮਾਨਤਾਨ ਕਰਕੇ ਇੱਕ ਅਠਾਰਾਂ ਦੀ ਇਹ ਵੀ ਦੇ ਦਾਂਗੇ।
ਇਹ ਵੀ ਇੱਕ ਅਠਾਰਾਂ ਦੀ।
ਬਾਕੀ ਇਹ ਮੱਝ ਉਹਦੇ ਨਾਲ ਥੋੜੀ ਜਿਹੀ ਮਹਿੰਗੀ ਲਈ ਆ, ਤੇ ਫਿਰ ਵੀ ਚਲੋ ਆਪਾਂ ਵੀਡੀਓ ਆਪਾਂ ਮਾਲ ਵੇਚਣਾ, ਗੱਲ ਕਾਹਦੀ ਰੱਖਣਾ ਨਹੀਂ ਆਪਾਂ ਮਾਲ।
ਹਾਂ ਹੂੰ ਹੂੰ ਲਓ ਜੀ,
ਹਾਂ ਵੇਚ ਕੇ ਮਾਲ ਬਾਹਰ ਖਰੀਦਿਆ ਹੋਇਆ ਵਾ, ਤੇ ਉਹ ਰੋਕਿਆ ਬਾਹਰੋਂ ਮਾਲ ਲਿਆਉਣਾ ਵਾ।
ਠੀਕ ਹੈ ਜੀ।
ਹਾਂ, ਬਾਕੀ ਲੱਖ ਰੁਪਏ ਦੀ ਮੱਝ ਉਦਾਂ ਹੀ ਆ ਵੀਰੇ, ਜਿੱਡੀ ਜੰਮੀ ਪਲੀ ਮਾਲੀਆਂ ਵਾਲਾ ਭੁਲੇਖਾ ਪਾਉਂਦੀ ਮੱਝ।
ਲਓ ਵੀ ਦੋਸਤੋ, ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ।
ਹਾਂ,
ਸੋ ਜੰਮੀ ਪਲੀ ਦੋਸਤੋ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਸਾਰੇ ਵੀਰਾਂ ਨੇ ਤੁਸੀਂ ਵੇਖ ਕੇ ਆਈਡੀਆ ਲਾ ਲਓ ਤੇ ਫੁੱਲ ਹੈਵੀ ਬਾਡੀ weight ਦੀ ਆ, ਵਜਨ ਲੋਡ ਫੁੱਲ ਬੜਾ ਫੁੱਲ। ਇੱਕ ਅਠਾਰਾਂ ਦੇ ਵਿੱਚੋਂ ਵੀ ਮਾਨਤਾਨ ਹੋਊਗਾ ਇੱਥੇ ਆਏ ਦਾ, ਮਗਰ ਕੱਟੀਆਂ ਦੋ ਤੇ, ਠੀਕ ਆ ਜੀ। ਸੋ ਇਹ ਦੋ ਜਿਹੜੀਆਂ ਦੋਸਤੋ ਅੱਜ ਵਿਕਰੀ ਵਾਲੀਆਂ ਮੱਝਾਂ ਸੀਗੀਆਂ, ਜਿਹੜੀਆਂ ਝੋਟੀਆਂ ਸੀ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਤੇ ਦੋਵੇਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ ਦੋਵੇਂ। ਦਸ ਲੀਟਰ ਚਾਹੇ ਕਹ ਲਓ ਗਿਆਰਾਂ ਲੀਟਰ ਤੋਂ ਪਲੱਸ ਜਿਹੜੀ ਪਹਿਲੇ ਨੰਬਰ ਤੇ ਚੱਲਣ ਦੀ ਝੋਟੀ, ਇਹਦੇ ਥੱਲੇ ਬਾਰਾਂ ਲੀਟਰ ਤੋਂ ਪਲੱਸ ਆ ਲੋਹੀ ਥੱਲੇ। ਬਾਕੀ ਦੁੱਧ ਜਲਦੀ ਜਿਹੜਾ ਦੋਸਤੋ ਪੀਕ ਤੇ ਆ ਜਾਣਗੀਆਂ, ਦੁੱਧ ਹੋਰ ਵੀ ਐਡਵਾਂਸ ਕਰ ਦੇਣਗੀਆਂ ਕੋਈ ਚੰਗੀ ਸੇਵਾ ਕਰਨ ਵਾਲਾ ਫਾਰਮਰ ਵੀਰ। ਨੰਬਰ ਬੋਲ ਦਈਏ ਭਰਾ।
ਨੰਬਰ ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ।
ਠੀਕ ਹੈ ਜੀ। ਲਓ ਵੀ ਦੋਸਤੋ, ਫਿਲਹਾਲ ਜਿਹੜੀਆਂ ਅੱਜ ਬਕਾਊ ਸੀਗੀਆਂ, ਵਿਕਰੀ ਲਈ ਅਵੇਲੇਬਲ ਨੇ, ਉਹ ਇਹ ਦੋ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਦੋਨੋਂ ਦਿਖਾ ਦਿੱਤੀਆਂ ਨੇ। ਸੋ ਚਵਾਈਆਂ ਤੁਸੀਂ ਵਿੱਚ ਦੇਖ ਲਈਆਂ ਦੋਸਤੋ। ਬਾਕੀ ਮੱਝਾਂ ਚੰਗੀਆਂ ਨੇ, ਜਿਹੜੇ ਵੀਰ ਕੋਈ ਬਾਰਾਂ ਲੀਟਰ ਪਲੱਸ ਮੱਝਾਂ ਭਾਲਦੇ ਆ, ਠੀਕ ਹੈ ਜੀ, ਸੋ ਉਹਨਾਂ ਵੀਰਾਂ ਲਈ ਖਾਸ ਤੌਰ ਤੇ
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੀਟਰ ਦੁੱਧ ਰਾਜ ਵੀਰੇ ਦੇਣਗੀਆਂ।
ਆ। ਬਿਲਕੁਲ ਜੀ,
ਪੰਦਰਾਂ ਕਿਲੋ ਦੁੱਧ ਉਹ ਵੀ ਦੇ ਦੂ ਤੇ ਚੌਦਾਂ ਪੰਦਰਾਂ ਕਿਲੋ ਆ ਵੀ ਦੇ ਦੂਗੀ। ਮੱਝਾਂ ਦੁੱਧ ਵਾਲੀਆਂ ਝੋਟੀਆਂ ਦੋਵੇਂ ਖਰੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਸੋ ਬਾਕੀ ਜਿਹੜੀਆਂ ਦੋਸਤੋ ਨਸਲ ਬਰੀਡ ਵਾਲੀਆਂ ਵੀਰ ਦੇ ਕੋਲੇ ਦੋ ਨੀਲੀ ਰਾਵੀ ਦੇ ਵਿੱਚ ਮੱਝਾਂ ਨੇ, ਉਹ ਜਲਦੀ ਆਪਾਂ ਲਾਈਵ ਮਿਲਕਿੰਗ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਉਹਨਾਂ ਦੀ, ਠੀਕ ਹੈ ਜੀ।
ਆ ਵਿਖਾਓ ਵੀਰਾਂ ਨੂੰ ਮੱਝ ਇੱਕ
ਤੇ ਬਹੁਤ ਖੂਬਸੂਰਤ ਮੱਝਾਂ ਨੇ, ਆ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਚੌਵੀ ਲੀਟਰ ਚੌਵੀ ਲੀਟਰ ਤੋਂ ਪਲੱਸ ਜਿਹੜੀ ਆ ਦੋਸਤੋ ਸਰਕਾਰੀ ਰਿਕਾਰਡ ਇਹਦਾ ਦਰਜ ਹੋਇਆ ਵੀ ਘਰਿਆਲੇ ਦੇ ਵਿੱਚ ਹੀ ਦਰਜ ਹੋਇਆ, ਘਰਿਆਲੇ ਘਰਿਆਲੇ, ਠੀਕ ਹੈ ਜੀ।
ਇੱਥੇ ਘਰਿਆਲੇ ਜੀ ਵੀਰੇ। ਹਾਂ,
ਤੇ ਇਹ ਮੱਝ ਦੀ ਲਾਈਵ ਮਿਲਕਿੰਗ ਦੋਸਤੋ ਆਪਾਂ ਤੁਹਾਨੂੰ ਵਿਖਾਵਾਂਗੇ ਜਲਦੀ, ਠੀਕ ਹੈ ਜੀ। ਬਹੁਤ ਖੂਬਸੂਰਤ ਨਗੀਨਾ ਇਹ ਵੀ ਵੀਰ ਦੇ ਕੋਲੇ ਮੌਜੂਦ ਆ। ਤੇ ਇੱਕ ਹੋਰ ਜਿਹੜੀ ਮੱਝ ਬਿਲਕੁਲ ਅਠਾਰਾਂ ਲੀਟਰ ਪਲੱਸ ਚੱਲ ਰਹੀ ਆ।
ਅਠਾਰਾਂ ਲੀਟਰ ਦੁੱਧ ਇਸ ਟਾਈਮ ਚੱਲਣ ਦੀ ਉਹ,
ਲਓ ਜੀ, ਅਠਾਰਾਂ ਲੀਟਰ ਤੇ ਇਹ ਵੀ ਚੱਲ ਰਹੀ ਆ, ਠੀਕ ਹੈ ਜੀ। ਸੋ ਇਹ ਵੀ ਦੋਸਤੋ ਆਪਾਂ ਨਾਲ ਹੀ ਤੁਹਾਨੂੰ ਲਾਈਵ ਮਿਲਕਿੰਗ ਕਰਵਾ ਕੇ ਦਿਖਾਵਾਂਗੇ, ਠੀਕ ਹੈ ਜੀ।
ਇਹਦੀ ਵੀ ਕਰਾਉਣੀ ਆਪਾਂ।
ਸੋ ਬਾਕੀ ਬਿਲਕੁਲ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਇੱਕ ਹੋਰ ਉਹਦਾ ਬੱਚਾ ਮਰ ਗਿਆ, ਉਹ ਟੀਕਾ ਨਹੀਂ ਛੱਡਣ ਦੀ, ਉਹ ਵੀ ਵੀਹ ਕਿਲੋ ਤੇ ਚੱਲਣ ਦੀ ਆ।
ਠੀਕ ਹੈ ਜੀ,
ਜੇ ਟੀਕਾ ਛੱਡਦੀ ਆ ਤੇ ਫਿਰ ਚਵਾ ਦਾਂਗੇ।
ਠੀਕ ਹੈ ਜੀ,
ਹਾਂ, ਥੋੜੀ ਤਿਪਕ ਦੀ ਬੱਚਾ ਮਰ ਗਿਆ ਵਾ।
ਠੀਕ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ, ਸਹੀ ਹੈ ਜੀ।
ਦੁੱਧ ਵਾਲੀਆਂ ਰਾਜ ਵੀਰੇ ਮੱਝਾਂ, ਬਾਕੀ ਉਹ ਜਿੰਨਾ ਗੁੜ ਪਾਉਣਾ ਓਨਾ ਹੀ ਮਿੱਠਾ ਹੋਣਾ ਵਾ। ਜਿੰਨੇ ਪੈਸੇ ਲਾਵਾਂਗੇ ਉਹੋ ਜਿਹੀ ਚੀਜ਼ ਮਿਲਣੀ ਆਪਾਂ ਨੂੰ।
ਦੋ ਵਹਿੜਾਂ ਵੀਰ ਇੰਦਰਜੀਤ ਹੁਣਾਂ ਦੇ ਕੋਲੇ ਬਕਾਊ ਆ।
ਵੱਛੀ ਲਾ ਦੇ ਮਾੜੀ ਜਿਹੀ ਥੱਲੇ ਦੇ, ਲਾ ਦੇ ਥੱਲੇ ਮਾੜੀ ਜਿਹੀ ਵੱਛੀ, ਛੱਡ ਦੇ।
ਇੱਕ ਬਿਲਕੁਲ ਸੱਜਰ ਸੂਈ ਆ ਜਿਹੜੀ ਆਪ ਤੁਸੀਂ ਵਾਈਟ ਰੰਗ ਦੇ ਵਿੱਚ ਦੇਖ ਰਹੇ ਜੀ। ਇੱਕ ਕੋਈ ਸਮੇਂ ਦੀ ਦੋਸਤੋ ਡੇਢ ਕੁ ਮਹੀਨੇ ਦੀ ਹਜੇ ਕੱਚੀ ਆ, ਠੀਕ ਆ ਜੀ। ਇੱਕ ਉਹ ਵਹਿੜ ਤੁਹਾਨੂੰ ਦਿਖਾ ਦਾਂਗੇ, ਦੋਨੋਂ ਵਹਿੜਾਂ ਵਿਕਾਊ ਆ। ਜਿਹੜੀ ਇਹ ਸੱਜਰ ਇਹਦੀ ਆਪਾਂ ਡਿਟੇਲ ਆਪਾਂ ਲੈ ਲੈਂਦੇ ਆ। ਇੰਦਰਜੀਤ, ਆਹ ਵੀਰ ਜਿਹੜੀ ਵਹਿੜ ਆਪਣੇ ਕੋਲ ਆ, ਇਹ ਸੂਆ ਕਿੰਨਵਾਂ?
ਹਾਂਜੀ ਹਾਂਜੀ, ਇਹ ਪਹਿਲਾ ਸੂਆ ਰਾਜ ਵੀਰੇ।
ਪਹਿਲਾਂ ਸੂਈ ਆ, ਕਿੰਨੇ ਕੁ ਦਿਨ ਹੋ ਗਏ?
ਇਹਨੂੰ ਅੱਜ ਨਾੜੂ ਨਾਲ ਜੇ ਮੇਰੇ ਹਿਸਾਬ ਨਾਲ ਆ ਵੇਖ ਲਓ, ਇਹਨੂੰ ਚਾਰ ਤੋਂ ਪੰਜ ਚਾਰ ਕੁ ਦਿਨ ਹੋਏ ਸੂਈ ਨੂੰ।
ਲਓ ਜੀ, ਵੱਛਾ ਕਿ ਵੱਛੀ ਹੈ?
ਵੱਛੀ ਦਿੱਤੀ ਹੈ ਸੈਗ ਦੀ ਵੱਛੀ ਜੇ।
ਅੱਛਾ ਜੀ।
ਹਾਂਜੀ, ਸੈਗ ਦੇ ਸੀਮਨ ਦੀ ਵੱਛੀ ਜੇ, ਪਤਾ
ਲਓ ਦੋਸਤੋ, ਸੈਗ ਸੀਮਨ ਦੀ ਮਗਰ ਵੱਛੀ ਆ ਤੇ ਪਹਿਲਣ ਵੈੜ ਸੂਈ ਆ, ਕੋਈ ਪੰਜਾਂ ਚੌਂ ਦਿਨਾਂ ਦੀ ਸੂਈ ਆ। ਆ ਬੌਲਾ ਕੱਚਾ ਬੌਲਾ ਕਿੰਨਾ ਕੁ ਹੋਊਗਾ ਹੁਣ?
ਤੇਰਾਂ ਚੌਦਾਂ ਕਿਲੋ ਰਾਜ ਵੀਰੇ ਹੋਊਗਾ।
ਤੇਰਾਂ ਚੌਦਾਂ ਕਿਲੋ,
ਹਾਂ, ਦੁੱਧ ਵੀਹ ਕਿਲੋ ਆਰਾਮ ਨਾਲ ਭਰ ਦੇਗੀ।
ਠੀਕ ਹੈ ਜੀ। ਲਓ ਦੋਸਤੋ, ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੁੱਧ, ਚਾਹੇ ਕੋਈ ਕੱਚਾ ਬੌਲਾ ਮੰਨ ਲਏ, ਕੋਈ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ।
ਹਾਂ, ਲੈ ਕੇ ਚੱਲ, ਲੈ ਕੇ ਚੱਲ ਵੱਛੀ ਹੁਣ।
ਆਹ ਵੇਖੋ, ਕੱਦ ਕੁੱਦ ਵੈੜ ਦਾ ਦੋਸਤੋ ਵੱਡੀ ਆ, ਕੱਦ ਕੁੱਦ ਵੱਡਾ, ਠੀਕ ਆ ਜੀ।
ਵੱਡੇ ਕੱਦ ਦੀ ਲੈ ਬੇਲ ਬੁਲ।
ਸੋ ਸੂਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਆ ਜਾਂਦਾ, ਨਾੜੂ ਬਿਲਕੁਲ ਬੱਚੇ ਦੇ ਨਾਲ, ਮਗਰ ਵੱਛੀ ਫੀਮੇਲ ਕਾਫ ਆ, ਠੀਕ ਆ।
ਆਹ ਕਰੋ ਚੈੱਕ। ਸੋ ਚਵਾਈ ਦਾ ਸਮਾਂ ਬਿਲਕੁਲ ਆ ਦੋਸਤੋ ਹੁਣ ਜਿਵੇਂ ਬਿਲਕੁਲ ਸ਼ਾਮ ਦਾ ਸਮਾਂ ਚਵਾਈ ਦਾ।
ਬਾਕੀ ਸੀਲ ਸਾਊ ਐ ਨਹੀਂ ਵੀ ਨਹੀਂ,
ਠੀਕ ਹੈ,
ਫਿਕਸ ਲੇਵੇ ਦੀ ਜਿੱਦਾਂ ਦੀ ਆਮ ਵੀਰ ਮੰਗਦੇ ਆ।
ਹੈ ਚੌਦਾਂ ਕਿਲੋ ਨੈਟ।
ਤੇਰਾਂ ਚੌਦਾਂ ਕਿਲੋ ਬੋਲਾ ਹੀ ਵੀਰੇ, ਚੌਥਾ ਪੰਜਵਾਂ ਦਿਨ ਅੱਜ ਇਹਨੂੰ ਦੁੱਧ ਵੀਹ ਕਿਲੋ ਦੇ ਦੇਗਾ।
ਠੀਕ ਹੈ ਜੀ।
ਇਹ ਤੇ ਪੱਠੇ ਪੁੱਠੇ ਖੁੱਲ ਕੇ ਪੂਰੇ ਨਹੀਂ ਖਾਂਦੀ, ਮੈਂ ਪਾਉਣੀ ਨਹੀਂ ਵੀਡੀਓ 'ਚ, ਮਾਲ ਜ਼ਿਆਦਾ ਕਰਕੇ ਮਾਂ ਚੱਲ ਭੈਣ ਭਰਾ ਦੇ ਕਿਤੇ ਰੋਗ ਆ ਜੂਗੀ ਤੇ ਦੇ ਦਾਂਗੇ,
ਆ ਬਿਲਕੁਲ ਬਿਲਕੁਲ। ਸੋ ਦੋਸਤੋ ਇੱਕ ਵਾਰੀ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਅਜੇ ਕੁਝ ਕੁ ਦਿਨ ਹੀ ਹੋਇਆ ਸੂਈ ਨੂੰ, ਤੇ ਐਡਵਾਂਸ ਚਲੋ ਉਹ ਕੋਈ ਦਿਨ ਰੁਕ ਜਾਂਦੀ ਹੈ ਤਾਂ ਅਲੱਗ ਗੱਲ ਆ।
ਨਹੀਂ ਤੇ ਵੀਹ ਕਿਲੋ ਦੁੱਧ ਕਰਕੇ ਕੋਈ ਨਹੀਂ ਭੈਣ ਭਰਾ ਨੂੰ ਦੇ ਦਾਂਗੇ। ਹਾਂ ਆਉਂਦੇ ਵੱਛੀ ਨਾਲ,
ਵੈਸੇ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਹੁਣ ਬੌਲੇ ਤੋਂ ਬਾਹਰ ਹੀ ਆਈ ਹੈ, ਠੀਕ ਹੈ ਜੀ।
ਇਧਰ ਆਉਂਦੇ ਗਾੜੀ ਲਿਆ ਵੱਛੀ,
ਤੇ ਮਗਰ ਵੱਛੀ ਸੈਗ ਦੀ ਆ, ਤੁਸੀਂ ਵੇਖੋ ਬਿਲਕੁਲ ਨਸਲ ਬਰੀਡ ਐਚ ਐਫ ਬਰੀਡ ਦੇ ਵਿੱਚ ਮਗਰ ਵੱਛੀ ਫੀਮੇਲ ਕਾਫ। ਆਰਡਰ ਉਡਰ ਬਿਲਕੁਲ ਫਿਕਸ ਹਵਾਨੇ ਲੇਵੇ ਦੀ ਆ। ਆਹ ਦੇਖੋ ਜੀ, ਠੀਕ ਆ।
ਗਾੜੀ ਬੰਦੇ ਵੱਛੀ ਇਹਦੇ।
ਲਓ ਵੀ ਦੋਸਤੋ, ਠੀਕ ਆ। ਇਹ ਬਿਲਕੁਲ ਜਿਹੜੀ ਤਾਜ਼ੀ ਸੱਜਰ ਸੂਈ ਆ, ਇਹ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਇੰਦਰਜੀਤ, ਕੀ ਰਹੂਗਾ ਮੁੱਲ ਭਰਾ ਇਹਦਾ?
ਜੇ ਤਾਂ ਵੀਰੇ ਰਾਤ ਸਾਂਭੀ ਹੁੰਦੀ ਤੇ ਵੈੜ ਭਾਵੇਂ ਸੱਤਰ ਪਝੱਤਰ ਦੀ ਵੇਚ ਲੈਂਦੇ, ਜਿੱਦਾਂ ਵੈੜ ਨੂੰ ਰੰਗ ਰੂਪ ਸੋਹਣਾ ਤੇ ਦੁੱਧ ਵੀ ਚਲੋ ਚੰਗਾ ਵੀਹ ਕਿਲੋ ਦੇ ਦੂਗੀ।
ਹਾਂਜੀ,
ਅੱਜ ਆਪਾਂ ਬਿੱਲ ਦੇਣ ਲੈਣ ਵਾਲਾ ਮੁੱਲ ਕਰਨਾ, ਅੱਜ ਜੇ ਤੇਰਾਂ ਚੌਦਾਂ ਹਿਸਾਬ ਦੇ ਬੋਲੇ ਹਿਸਾਬ ਦਾ ਕੋਈ ਲੈ ਲੂਗਾ ਤੇ ਪੰਜਾਹ ਹਜ਼ਾਰ ਦਾ ਦੇ ਲਿਆ ਕਰ ਦਾਂਗੇ, ਬਿਲਕੁਲ ਜਾਇਜ਼।
ਪੰਜਾਹ ਹਜ਼ਾਰ ਦੀ।
ਹਾਂ ਨਹੀਂ ਜੇ ਵੀਹ ਕਿਲੋ ਦੁੱਧ ਕਰ ਦਿੰਦੇ ਆ ਤੇ ਫਿਰ ਵੱਛੀ ਪੈਂਹਠ ਹਜ਼ਾਰ ਦੀ ਆ। ਵੱਛੀ 'ਚ ਕੋਈ ਸ਼ੱਕ ਨਹੀਂ ਆ, ਕੱਦ ਦੀ ਵਿਖਾ ਦੋ ਭੈਣ ਭਰਾ ਨੂੰ, ਫੁੱਲ ਵੱਡੀ ਬੇਲ ਦੀ, ਨਾੜੂ ਨਾਲ ਬੱਚਾ ਸੋਹਣਾ ਪਾਇਆ ਵਾ।
ਹੂੰ ਹੂੰ ਬਿਲਕੁਲ।
ਹਾਂ
ਲਓ ਦੋਸਤੋ, ਬਾਕੀ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਵੀਰੋ, ਤੇ ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਮਗਰ ਵੱਛੀ ਆ, ਰੰਗ ਪ੍ਰਿੰਟ ਤੁਸੀਂ ਵੇਖ ਲਿਆ, ਪੂਰੀ ਰੰਗ ਬਾਜਾ ਕਰਮ ਵਾਲੀ, ਉਸੇ ਤਰ੍ਹਾਂ ਮਗਰ ਵੱਛੀ ਆ। ਸੋ ਵਾਧੇ ਦਾ ਸੌਦਾ ਮੇਰਾ ਭਰਾ ਆਪਦੀ ਦੋ ਟਾਈਮ ਚਲੋ ਚਾਹੇ ਚਾਰ ਟਾਈਮ ਚਲੋ, ਉਹ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਆ ਦੋਸਤੋ ਵੀਰ ਨੇ ਵੀ ਆਪਦਾ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਮੇਰੇ ਕਿੱਲੇ ਤੋਂ ਪਸ਼ੂ, ਠੀਕ ਆ। ਲੈ ਵੀ ਇੰਦਰਜੀਤ, ਅੱਗੇ ਜਿਹੜੀ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਆ, ਇਹਦਾ ਕਿੰਨੇ ਕੁ ਸਮੇਂ ਦੀ ਕੱਚੀ ਹੈ?
ਇਹ ਰਾਜ ਵੀਰੇ ਚਾਰ ਤਰੀਕ ਤੋਂ ਨੂੰ ਲੱਗਾ ਜੇ ਮੰਨ ਲਓ ਅੱਠਵਾਂ ਮਹੀਨਾ, ਇਹਦੇ ਪੰਜਾਹ ਤੋਂ ਇਕਵੰਜਾ ਦਿਨ ਰਹਿ ਗਏ ਸੂਣ ਚ, ਪੰਜਾਹ ਇਕਵੰਜਾ ਦੇ ਸਿਰੇ ਚੌਦਾਂ ਤਰੀਕ ਆ ਨਾ।
ਅੱਛਾ ਜੀ, ਹਾਂਜੀ।
ਹਾਂ ਇਹਦੇ ਪੰਜਾਹ ਦਿਨ ਜਾਣੀ ਕਿ ਸੂਣ ਚ ਰਹਿ ਗਏ ਜੇ ਪੂਰੇ ਆ ਅੱਜ ਤੋਂ ਗਿਣਤੀ ਰੂਪ ਚ ਪੰਜਾਹ ਦਿਨ।
ਅੱਜ ਤੋਂ ਟੋਟਲ ਜਿਹੜੇ ਦੁੱਧੋਂ ਡਰਾਈ ਕੇ ਚੱਲਣ ਦੇ?
ਨਹੀਂ ਦੁੱਧੋਂ ਨਹੀਂ ਵੀਰੇ ਡਰਾਈ ਹੁੰਦੀ ਹੁਣ ਟੂਪਾ, ਮੈਂ ਤਾਂ ਹੁਣ ਮਾਲ ਜ਼ਿਆਦਾ ਕਰਕੇ ਸੇਲ ਕਰਨੀ ਆ ਤੇ ਮੈਂ ਨਾ ਚਲੋ ਕਿਸੇ ਭੈਣ ਭਰਾ ਦੇ ਪਾਸ ਕਰਾਉਣੀ ਹੋਵੇ, ਦੁੱਧ ਛੇ ਸੱਤ ਕਿਲੋ ਦਿੰਦੇ ਜੇ ਵੀ।
ਹਾਂ, ਦੁੱਧ ਛੇ ਸੱਤ ਕਿਲੋ ਵੀ ਬਹੁਤ ਹੁੰਦਾ।
ਹਾਂ ਤੀਹ ਤੀਹ ਤੋਂ ਬੱਤੀ ਕਿਲੋ ਦੁੱਧ ਦਿੰਦੀ, ਬੱਤੀ ਕਿਲੋ ਗਾਂ ਇਹ।
ਅੱਛਾ ਜੀ, ਠੀਕ ਆ।
ਹਾਂ ਹਾਂ
ਲਓ ਵੀ ਦੋਸਤੋ, ਪੰਜਾਹ ਦਿਨ ਅਪਰੋਕਸੀਮੇਟਲੀ ਜਿਹੜੇ ਪੰਜਾਹ ਦਿਨ ਹਜੇ ਲੈਫਟ ਨੇ, ਠੀਕ ਆ। ਤੇ ਛੇ ਸੱਤ ਛੇ ਸੱਤ ਤੇ ਹਜੇ ਵੀ ਚੱਲੀ ਜਾਂਦੀ ਆ ਕਰਮ ਵਾਲੀ, ਠੀਕ ਆ।
ਸੋਟਾ ਫੜ ਮਾੜਾ ਇੱਕ ਇਹਨੂੰ,
ਕੱਦ ਕੂਦ ਇਹਦਾ ਵੀ ਜਿਹੜਾ ਦੋਸਤੋ ਸੋਹਣਾ ਹੈ, ਬਾਕੀ ਵੀਰ ਨੇ ਦੱਸ ਹੀ ਦਿੱਤਾ ਵੀ ਚੰਗੇ ਦੁੱਧ ਵਾਲੀ ਆ। ਅੱਜ ਤੱਕ ਤੁਸੀਂ ਵੇਖ ਸਕਦੇ ਜੇ ਵੀ ਘੱਟੋ ਘੱਟ ਨੌ ਮਹੀਨੇ ਤੋਂ ਉੱਪਰ ਕੋਈ ਦਸ ਕੁ ਦਿਨ ਪਸ਼ੂ ਲਿਜਾ ਕੇ ਜਿਹੜਾ ਦੋਸਤੋ ਵਹਿੜਾਂ ਦੇ ਵਿੱਚ ਸੂੰਦਾ, ਤੇ ਹਜੇ ਪੰਜਾਹ ਕੁ ਦਿਨ ਬਾਕੀ ਆ।
ਬਾਕੀ ਮੂੰਹ ਮਾ ਵਿਖਾ ਦੋ, ਜਾਤ ਬਰੀਡ ਵਾਲੀ ਆ
ਆਹ ਵੇਖੋ, ਆਹ ਫੇਸ ਕੁਆਲਿਟੀ ਜੇ ਬੋਦੀ ਵਾਲੀ, ਛੋਟਾ ਜਿਹਾ ਕੰਨ, ਠੀਕ ਹੈ ਜੀ, ਬਿਲਕੁਲ ਛੋਟਾ ਕੰਨ, ਜਿਵੇਂ ਜਰਸੀ ਬਰੀਡ ਦੀਆਂ ਵਹਿੜਾਂ ਦਾ ਆਪਾਂ ਵੇਖਦੇ।
ਇਹ। ਇਹਦੇ ਰਾਜ ਵੀਰੇ ਮੈਂ ਪਰਸੋਂ ਪੈਰ ਬਣਾਏ ਆ ਤੇ ਉਹਨੇ ਆਖਿਆ ਖੂਹ ਦਾ ਜਿਹੜਾ ਉਹ ਦਵਾਈ ਜਿਹੜੀ ਹੁੰਦੀ ਉਹ ਪਾਉਣੀ ਆ, ਤੇ ਉਹ ਕੱਲ ਦਾ ਮੀਂਹ ਸਟਾਰਟ ਹੋ ਗਿਆ ਵਾ, ਤੇ ਕਹਿੰਦਾ ਕੱਚੇ ਥਾਂ ਤੇ ਬੰਨੀ ਤੇ ਉਹਦਾ ਕਰਕੇ ਮਾੜਾ ਜਿਹਾ ਅਗਲੇ ਪੈਰ ਤੋਂ ਕਰਦੀ ਆ, ਤਾਜ਼ੇ ਪੈਰ ਬਣਾਏ ਕਰਕੇ ਕਰਦੀ ਆ।
ਠੀਕ ਆ, ਹਾਂ ਆ ਠੀਕ ਆ। ਪੈਰ ਪੂਰ ਬਣਾਏ ਆ ਤਾਜ਼ੇ। ਹਾਂ ਠੀਕ ਹੈ ਜੀ, ਠੀਕ ਆ। ਥੋੜਾ ਪੈਰ ਦੱਬ ਕੇ ਦੋਸਤੋ ਪਸ਼ੂ ਚੱਲਦਾ, ਕੱਚਾ ਕੁੱਚਾ ਨਹੁੰ ਲੱਥ ਜਾਂਦਾ ਕਈ ਵਾਰ, ਤੇ ਨਹੁੰ ਨੂੰ ਕਈ ਵਾਰ ਪਸ਼ੂਆਂ ਦੇ ਵੱਧ ਜਾਂਦੇ ਆ, ਠੀਕ ਆ ਜੀ, ਪੱਕੀ ਥਾਂ ਤੇ ਰਹਿਣ ਕਰਕੇ ਚਾਹੇ ਕਹਿ ਲਓ।
ਹਾਂ ਪੱਕੇ ਹਾਂ
ਤੇ ਬਾਕੀ ਵੈੜ ਤੁਸੀਂ ਆਹ ਦੇਖ ਲਓ, ਠੀਕ ਆ ਜੀ। ਹੁਣ ਵੀ ਛੇ ਸੱਤ ਛੇ ਸੱਤ ਕਿਲੋ ਦੁੱਧ ਵੀ ਆ ਤੇ ਪੰਜਾਹ ਦਿਨ ਹਜੇ ਪਏ ਵੀ ਆ ਸੂਣ 'ਚ।
ਚਵਾਈ ਚੁਵਈ ਬੜੀ ਚੰਗੀ ਆ, ਵਿਖਾ ਦੇਣੇ ਧਾਰਾਂ ਮਾਰ।
ਬਾਕੀ ਥਣ ਥੁਣ ਪਾਸ ਕਰ ਲਓ, ਜਿਹੜਾ ਕੋਈ ਭਰਾ ਆਉਂਦਾ ਤਸੱਲੀ ਆ ਤੁਸੀਂ ਕਰ ਲਿਓ ਜੀ। ਆਹ ਦੇਖੋ,
ਛੇ ਕਿਲੋ ਦੁੱਧ ਸੱਤ ਖੁੱਲਾ ਹੋਊ ਇਹਦੇ ਥੱਲੇ।
ਸੋ ਭਰਾ ਵਰੂ ਬੜਾ ਵਧੀਆ ਦੋਸਤੋ, ਖੜਕਾ ਖੁੜਕਾ ਸੁਣ ਕੇ ਮੇਰੇ ਵੀਰਾਂ ਨੂੰ ਪਤਾ ਲੱਗ ਜਾਣਾ। ਬਾਕੀ ਚੰਗਾ ਭਰਾ, ਛੇ ਸੱਤ ਕਿਲੋ ਦੁੱਧ ਵੀ ਮੌਜੂਦ ਆ।
ਆਵੇ ਕੱਚੇ ਥਾਂ ਤੇ ਵਧੀਆ ਤੁਰਦੀ, ਪੱਕੇ ਦਾ ਥੋੜਾ ਜਿਹਾ ਕਰਦੀ ਉਹ ਪੈਰ, ਫਿਰ ਕੱਲ ਦਾ ਮੀਂਹ ਪੈਂਦਾ ਆਪਣਾ ਪੱਕੇ ਥਾਂ ਤੇ ਰੱਖਣੀਆਂ ਪੈਂਦੀਆਂ ਨੇ।
ਆ ਠੀਕ ਆ ਜੀ, ਠੀਕ ਆ।
ਪਰੇ ਹੋ ਜਾ ਮੜਾ ਜਿਹਾ ਕਰਨ ਨੂੰ।
ਅੱਛਾ, ਸੱਜਰ ਦਾ ਤਾਜ਼ੀ ਦਾ ਦੁੱਧ ਕਿੰਨਾ ਦੱਸਿਆ ਹੈ?
ਬੱਤੀ ਕਿਲੋ ਰਾਜ ਵੀਰੇ, ਬੱਤੀ ਕਿਲੋ।
ਬੱਤੀ ਕਿਲੋ
ਹਾਂ, ਬਾਕੀ ਤੁਹਾਨੂੰ ਪਤਾ ਜਿਹੜੀ ਨਸਲ ਬਰੀਡ ਦੀ ਜਿਹੜੀ ਭੱਜ ਨਹੀਂ ਰਹੀ ਤੇ ਉਹ ਦੁੱਧ ਵਾਲੀ ਹੋਊਗੀ।
ਹੂੰ
ਮਾੜੀ ਗਾਂ ਜਿੰਨਾ ਦਾ ਹਜੇ ਦੁੱਧ ਦੇ ਰਹੀ ਆ।
ਦੇ ਰਹੀ ਹੈ।
ਤੇ ਮੈਂ ਉਹ ਡਾਕਟਰ ਨਾਲ ਕੀਤੀ ਵੰਡ ਤੇ ਉਹ ਕਹਿੰਦਾ ਇਹਨੂੰ ਟੂਪਾਂ ਚੜਾ ਦਿੰਨੇ ਆਪਾਂ ਤੇ ਦੁੱਧ ਭਜਾਉਣੀ ਆ, ਤੇ ਮੈਂ ਕਿਹਾ ਮੈਂ ਸੇਲ ਕਰ ਦੇਣੀ, ਚਲੋ ਭੈਣ ਭਰਾ ਕੋਈ ਪਾਸ ਕਰ ਲੂਗਾ।
ਠੀਕ ਆ।
ਹਾਂ,
ਲਓ ਅੱਛਾ ਇੰਦਰ ਜੀ, ਤੇ ਚਲੋ ਹਜੇ ਸਮਾਂ ਵੀ ਆਪਾਂ ਨੂੰ ਪਤਾ ਪੰਜਾਹ ਕੁ ਦਿਨ ਬਾਕੀ ਆ, ਦੇਵਾਂਗੇ ਕਿੰਨੇ ਕੁ ਦੀ?
ਹਾਂਜੀ। ਗਾਂ ਤਾਂ ਰਾਜ ਵੀਰੇ ਉਤਰਾ ਪਝੱਤਰ ਅੱਸੀ ਹਜ਼ਾਰ ਦੀ ਤਿਆਰ ਹੋਈ ਜੀ, ਇੰਨੇ ਦੁੱਧ ਵਾਲੀ ਹੋ ਸਕਦਾ ਲੱਖ ਦੀ ਵੇਚ ਜੇ ਕੋਈ ਚੰਗੀ ਸਾਂਭਦੇ ਤੇ ਤੀਹ ਬੱਤੀ ਕਿਲੋ ਵਾਲੀਆਂ ਗਾਵਾਂ ਬਹੁਤ ਘੱਟ ਮਿਲਦੀਆਂ ਨੇ, ਕਹਿ ਦਿੰਦੇ ਲੋਕੀ।
ਚਲੋ ਹਾਂਜੀ,
ਅੱਜ ਵੀ ਰਾਜ ਵੀਰੇ ਆਪਾਂ ਦੇ ਲਾਈ ਕਰਾਂਗੇ, ਬੱਤੀ ਹਜ਼ਾਰ ਦੀ ਸਿਰਫ ਦੇ ਦੇਣੀ ਆਪਾਂ।
ਬੱਤੀ ਹਜ਼ਾਰ ਦੀ
ਸਿਰਫ ਪੰਜਾਹ ਦਿਨ ਗਾਂ ਸਾਂਭ ਦੀ ਲੋੜ ਆ।
ਹੂੰ
ਸੱਠ ਤੋਂ ਪੈਂਹਠ ਪੈਂਹਠ ਸੱਤਰ ਹਜ਼ਾਰ ਦੀ ਗਾਂ ਨਾਰਮਲ ਵਿਕਦੀ, ਹਜ਼ਾਰ ਰੁਪਇਆ ਰੋਜ਼ ਦੀ ਦਿਹਾੜੀ ਪਾਉਂਦੀ ਜੇ ਭੈਣ ਭਰਾ ਨੇ ਸਾਹਮਣੀ ਆ। ਜੇ ਘਰੇ ਵੀ ਚੋਣੀ ਆ ਤਾਂ ਜਿੱਦਾਂ ਹੁਣ ਗਾਂ ਸਿਆਲ ਚੱਲ ਪੈਣਾ ਤੇ ਰੰਗ ਲਾਈ ਛੱਡੂ ਕਰਮ ਵਾਲੀ, ਹਜ਼ਾਰ ਰੁਪਏ ਦਾ ਦੁੱਧ ਦਿਆ ਕਰੂ ਰੋਜ਼ ਦਾ।
ਠੀਕ ਹੈ ਜੀ, ਹਾਂ ਠੀਕ ਹੈ ਜੀ।
ਵੱਡੀ ਗਾਂ ਫੁੱਲ ਜਾਤ ਬਰੀਡ ਵਾਲੀ,
ਲਓ ਦੋਸਤੋ, ਅੱਜ ਬੱਤੀ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ। ਤੇ ਦੁੱਧ ਥਣ ਥੁਣ ਆਪਦਾ ਪੂਰਾ ਤਸੱਲੀ ਨਾਲ ਪਾਸ ਕਰ ਲਓਗੇ, ਕੋਈ ਪਾਈਆ ਅੱਧਾ ਕਿਲੋ ਕਿਲੋ ਦੁੱਧ ਨਹੀਂਗਾ, ਕੋਈ ਪੰਜ ਛੇ ਛੇ ਸੱਤ ਕਿਲੋ ਦੁੱਧ ਆ, ਤਸੱਲੀ ਨਾਲ ਜਿਹੜੇ ਆਪਦੇ ਥਣ ਪਾਸ ਕਰ ਲਓਗੇ।
ਲਿਜਾ ਕੇ ਭੈਣ ਭਰਾ ਚੋ ਕੇ ਫਿਰ ਪੈਸੇ ਭੇਜ ਦੇ ਗੱਡੀ ਹੱਥ।
ਠੀਕ ਹੈ ਜੀ,
ਹਾਂ, ਕੋਈ ਫਾਲਟ ਨਹੀਂ ਪੂਰਾ ਜਿੰਨਾ ਚੈੱਕ ਵੀ ਕੋਈ ਨਹੀਂ ਕਰਾਉਣੀ, ਕਿੰਨੇ ਤੱਕ ਕਰਵਾ ਸਕਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਭਰਾਵੋ, ਇਹ ਦੋਨੋਂ ਵਹਿੜਾਂ ਸੀਗੀਆਂ ਜਿਹੜੀਆਂ ਵਿਕਾਊ ਆ, ਠੀਕ ਹੈ ਜੀ, ਵਿਕਰੀ ਲਈ ਅਵੇਲੇਬਲ ਨੇ। ਇੱਕ ਬਿਲਕੁਲ ਸੱਜਰ ਸੂਈ ਵਿਖਾਤੀ ਤੁਹਾਨੂੰ, ਇੱਕ ਗੱਭਣ ਦਿਖਾਤੀ ਹੈ ਜਿਹੜੀ ਬਸ ਡੇਢ ਕੁ ਮਹੀਨਾ ਪੰਜਾਹ ਕੁ ਦਿਨ ਹਜੇ ਕੱਚੀ ਹੈ। ਸੋ ਇਹ ਦੋ ਨਗ ਸੀਗੇ। ਬਾਕੀ ਨੰਬਰ ਬਿਲਕੁਲ ਸਕਰੀਨ ਤੇ ਲੱਗੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।